Sahitaksanjh ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਅੱਜ ਦਾ ਪੁਸਤਕ ਚਰਚਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਆਪਾਂ ਸਾਹਿਤ ਸਭਾ ਜ਼ੀਰਾ ਵੱਲੋਂ ਪ੍ਰਕਾਸ਼ਿਤ ਕੀਤੇ ਗਏ ਸਾਂਝੇ ਕਾਵਿ ਸੰਗ੍ਰਹਿ ਸੋਚਾਂ ਦੀ ਦਹਿਲੀਜ਼ ਬਾਰੇ ਗੱਲ ਕਰਾਂਗੇ। ਬਹੁਤੀਆਂ ਸਾਹਿਤ ਸਭਾਵਾਂ ਆਮ ਤੌਰ ਤੇ ਆਪਣੀਆਂ ਮੀਟਿੰਗਾਂ ਕਰਕੇ ਆਪਣੇ ਮੈਂਬਰਾਂ ਦੀਆਂ ਰਚਨਾਵਾਂ ਸਾਂਝੀਆਂ ਕਰਦੀਆਂ ਹਨ ਜਾਂ ਸਾਲ ਛਮਾਹੀ ਕੋਈ ਸਾਹਿਤਕ ਸਮਾਗਮ ਦਾ ਆਯੋਜਨ ਕਰਦੀਆਂ ਹਨ। ਕੁਝ ਸਮੇਂ ਤੋਂ ਸਾਹਿਤ ਸਭਾਵਾਂ ਵੱਲੋਂ ਆਪਣੇ ਮੈਂਬਰਾਂ ਦੀਆਂ ਰਚਨਾਵਾਂ ਲੈ ਕੇ ਸਾਂਝੀਆਂ ਪੁਸਤਕਾਂ ਪ੍ਰਕਾਸ਼ਿਤ ਕਰਾਉਣ ਦਾ ਰੁਝਾਨ ਵੀ ਸਾਹਮਣੇ ਆ ਰਿਹਾ ਹੈ। ਅਜਿਹੀਆਂ ਸਾਹਿਤ ਸਭਾਵਾਂ ਵਿੱਚ ਸਾਹਿਤ ਸਭਾ ਜ਼ੀਰਾ ਦਾ ਵੀ ਜ਼ਿਕਰ ਆਉਂਦਾ ਹੈ। ਇਸ ਸਭਾ ਵੱਲੋਂ ਹੁਣ ਤੱਕ ਤਿੰਨ ਸਾਂਝੇ ਕਾਵਿ ਸੰਗ੍ਰਹਿ ਹਰਫਾਂ ਦਾ ਸਫ਼ਰ, ਸ਼ਬਦਾਂ ਦੀ ਪਰਵਾਜ਼ ਅਤੇ ਸੋਚਾਂ ਦੀ ਦਹਿਲੀਜ਼ ਪ੍ਰਕਾਸ਼ਿਤ ਕਰਵਾਏ ਜਾ ਚੁੱਕੇ ਹਨ। ਨਵੇਂ ਪ੍ਰਕਾਸ਼ਿਤ ਹੋਏ ਕਾਵਿ ਸੰਗ੍ਰਹਿ ਸੋਚਾਂ ਦੀ ਦਹਿਲੀਜ਼ ਨੂੰ ਸੰਪਾਦਿਤ ਕਰਨ ਦੀ ਜ਼ਿੰਮੇਵਾਰੀ ਦਲਜੀਤ ਰਾਏ ਕਾਲੀਆ ਨੇ ਨਿਭਾਈ ਹੈ। ਦਲਜੀਤ ਰਾਏ ਕਾਲੀਆ ਭਾਰਤ ਦੇ ਆਜ਼ਾਦੀ ਸੰਗਰਾਮ ਨਾਲ ਸੰਬੰਧਿਤ ਤਿੰਨ ਪੁਸਤਕਾਂ ਭਾਰਤ ਦੇ ਉੱਘੇ ਸੁਤੰਤਰਤਾ ਸੰਗਰਾਮੀ, ਗਦਰ ਲਹਿਰ ਦੇ ਸ਼ਹੀਦ ਅਤੇ ਉੱਘੇ ਗਦਰੀ ਸੂਰਬੀਰ ਪ੍ਰਕਾਸ਼ਿਤ ਕਰਵਾ ਚੁੱਕੇ ਹਨ। ਹੱਥਲੇ ਕਾਵਿ ਸੰਗ੍ਰਹਿ ਤੋਂ ਇਲਾਵਾ ਵੀ ਉਹਨਾਂ ਨੇ ਪੰਡਤ ਰਾਮਚੰਦ ਪੰਡੋਰੀ ਦੀ ਕਵੀਸ਼ਰੀ ਅਤੇ ਮਹਿਕ ਸ਼ਬਦਾਂ ਦੀ ਪੁਸਤਕਾਂ ਸੰਪਾਦਿਤ ਕੀਤੀਆਂ। ਉਹ ਵਾਰਤਕ ਦੇ ਨਾਲ ਨਾਲ ਕਵਿਤਾ ਵੀ ਰਚਦੇ ਹਨ ਅਤੇ ਉਹਨਾਂ ਦੀਆਂ ਰਚਨਾਵਾਂ ਕਈ ਸਾਂਝੇ ਕਾਵਿ ਸੰਗ੍ਰਹਿਾਂ ਵਿੱਚ ਸ਼ਾਮਲ ਹਨ। ਸੋਚਾਂ ਦੀ ਦਹਿਲੀਜ਼ ਪੁਸਤਕ ਦੀ ਖਾਸ ਗੱਲ ਇਹ ਹੈ ਕਿ ਇਸ ਵਿੱਚ ਸਾਹਿਤ ਸਭਾ ਜ਼ੀਰਾ ਦੇ ਮੈਂਬਰਾਂ ਤੋਂ ਇਲਾਵਾ ਪੰਜਾਬ ਦੇ ਹੋਰ ਸ਼ਹਿਰਾਂ ਵਿੱਚ ਵਸਦੇ ਕਵੀਆਂ ਦੀਆਂ ਰਚਨਾਵਾਂ ਨੂੰ ਵੀ ਸ਼ਾਮਲ ਕੀਤਾ ਗਿਆ ਹੈ। ਪੁਸਤਕ ਵਿੱਚ ਕੁੱਲ ਇਕੱਤੀ ਸ਼ਾਇਰਾਂ ਨੂੰ ਥਾਂ ਦਿੱਤੀ ਗਈ ਹੈ, ਜਿਸ ਵਿੱਚ ਉਨੱਤੀ ਕਵੀ ਅਤੇ ਦੋ ਕਵਿੱਤਰੀਆਂ ਸ਼ਾਮਲ ਹਨ। ਇਕੱਤੀ ਸ਼ਾਇਰਾਂ ਦੀ ਵੱਖਰੀ ਵੱਖਰੀ ਸੋਚ ਉਡਾਰੀ, ਵੱਖਰੀ ਵਿਚਾਰਧਾਰਾ ਤੇ ਕਈ ਹੋਰ ਵਖਰੇਵਾਂ ਕਾਰਨ ਇਸ ਪੁਸਤਕ ਵਿੱਚ ਸ਼ਾਇਰੀ ਦੇ ਵੀ ਕਈ ਰੰਗ ਵੇਖਣ ਨੂੰ ਮਿਲਦੇ ਹਨ। ਇਸ ਵਿੱਚ ਕਵਿਤਾਵਾਂ ਦੇ ਨਾਲ ਨਾਲ ਗੀਤ ਤੇ ਗਜ਼ਲਾਂ ਵੀ ਹਨ ਤੇ ਖੁੱਲ੍ਹੀਆਂ ਕਵਿਤਾਵਾਂ। ਇਹਨਾਂ ਕਵਿਤਾਵਾਂ ਵਿੱਚ ਜਿੱਥੇ ਲੋਕ ਪੱਖੀ ਨਜ਼ਰੀਆ ਪੇਸ਼ ਹੁੰਦਾ ਹੈ, ਉੱਥੇ ਪਿਆਰ ਮੁਹੱਬਤ ਦੀ ਗੱਲ ਵੀ ਹੁੰਦੀ। ਕੁਝ ਕਵਿਤਾਵਾਂ ਗੀਤਾਂ ਰਾਹੀਂ ਵਹਿਮਾਂ ਭਰਮਾਂ ਅਤੇ ਵਾਤਾਵਰਨ ਵਾਤਾਵਰਣ ਪ੍ਰਤੀ ਚੇਤਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕੁਝ ਰਚਨਾਵਾਂ ਸ਼ਰਧਾ ਭਾਵ ਜਾਂ ਧਰਮ ਧਾਰਮਿਕ ਪੱਖ ਤੋਂ ਰਚੀਆਂ ਗਈਆਂ। ਬੇਸ਼ੱਕ ਇੱਥੇ ਸਾਰੇ ਸ਼ਾਇਰਾਂ ਦੀ ਰਚਨਾ ਬਾਰੇ ਗੱਲ ਤਾਂ ਨਹੀਂ ਕੀਤੀ ਜਾ ਸਕਦੀ, ਫਿਰ ਵੀ ਪੁਸਤਕ ਵਿੱਚੋਂ ਕੁਝ ਕੁ ਵੰਨਗੀਆਂ ਪਾਠਕਾਂ ਦੀ ਨਜ਼ਰ ਕਰਦੇ। ਦੀਪ ਜੀਰਵੀ ਦੀਆਂ ਇਹ ਸਤਰਾਂ ਵੇਖੋ। ਸਾਹਾਂ ਦਾ ਨਾ ਚੱਲਣਾ, ਧੜਕਣ ਰੁਕ ਜਾਣਾ, ਦੁਨੀਆ ਸੋਚੇ ਇਹੋ ਹੁੰਦਾ ਮਰ ਜਾਣਾ। ਨਜ਼ਰੋਂ ਗਿਰਿਆ ਵੀ ਤਾਂ ਮਰਿਆ ਹੁੰਦਾ ਹੈ, ਲਾਜ਼ਮ ਨਹੀਂਓ ਚਾਰ ਕੰਧੇੜੀ ਚੜ੍ਹ ਜਾਣਾ। ਸੜਕਾਂ ਤੇ ਤੇਜ਼ ਰਫ਼ਤਾਰੀ ਕਾਰਨ ਬੜੇ ਹਾਦਸੇ ਹੁੰਦੇ ਹਨ। ਤੇਜ਼ ਰਫ਼ਤਾਰ ਤੇ ਅਣਗਹਿਲੀ ਨਾਲ ਗੱਡੀ ਚਲਾਉਣ ਵਾਲਿਆਂ ਤੇ ਲੋਕ ਆਪਣੇ ਆਪਣੇ ਢੰਗ ਨਾਲ ਗੁੱਸਾ ਵੀ ਜ਼ਾਹਰ ਕਰਦੇ ਹਨ। ਅਸ਼ੋਕ ਆਰਜ਼ੂ ਨੇ ਇਸ ਨੂੰ ਇਉਂ ਬਿਆਨ ਕੀਤਾ ਹੈ। ਲੰਘ ਜਾਣ ਦੇ ਜਲਦੀ ਲੰਘਣ ਵਾਲੇ ਨੂੰ, ਕੀ ਕਹਿਣਾ ਏ ਆਪਾਂ ਐਡੇ ਕਾਹਲੇ ਨੀ। ਜਿੱਥੇ ਇਹਨੇ ਜਾਣਾ ਉੱਥੇ ਮੈਂ ਜਾਣਾ, ਖੋਰੇ ਕਾਹਦੀ ਅੱਗ ਲੱਗੀ ਹੈ ਸਾਲੇ ਨੂੰ। ਦੋ ਕਵਿੱਤਰੀਆਂ ਨਿਰਮਲ ਕੌਰ ਕੋਟੜਾ ਅਤੇ ਅੰਜੂ ਵੀ ਰੱਤੀ ਨੇ ਵੀ ਆਪਣੀਆਂ ਕਵਿਤਾਵਾਂ ਰਾਹੀਂ ਆਪਣੇ ਦਿਲ ਦੇ ਜਜ਼ਬਾਤ ਸਾਂਝੇ ਕੀਤੇ ਹਨ। ਜਸਵਿੰਦਰ ਜਲੰਧਰੀ ਨੇ ਕਵਿਤਾ ਰਾਹੀਂ ਬੰਦਿਆਂ ਦੀਆਂ ਕਿਸਮਾਂ ਅਤੇ ਪੇਂਡੂ ਖੇਡਾਂ ਦਾ ਵਰਣਨ ਕੀਤਾ ਹੈ। ਗੁਰਚਰਨ ਨੂਰਪੁਰ ਦੀਆਂ ਗਜ਼ਲਾਂ ਵੀ ਇਸ ਪੁਸਤਕ ਦਾ ਹਾਸਲ ਹਨ। ਇੱਕ ਸ਼ੇਰ: ਨਾ ਸਾਰਾ ਸ਼ੀਸ਼ਿਆਂ ਵਰਗਾ, ਨਾ ਸਾਰਾ ਪੱਥਰਾਂ ਵਰਗਾ, ਘਰਾਂ ਵਿੱਚ ਰਹਿਣ ਦੇਵੋ ਯਾਰੋ, ਕੁਝ ਤਾਂ ਘਰਾਂ ਵਰਗਾ। ਪੁਸਤਕ ਦੇ ਸੰਪਾਦਕ ਦਲਜੀਤ ਰਾਏ ਕਾਲੀਆ ਨੇ ਵੀ ਦੋਹੇ ਅਤੇ ਕਵਿਤਾਵਾਂ ਨਾਲ ਕਵਿਤਾਵਾਂ ਨਾਲ ਆਪਣੀ ਹਾਜ਼ਰੀ ਲਵਾਈ ਹੈ। ਪੁਸਤਕ ਦੀ ਇੱਕ ਗੱਲ ਹੋਰ ਵਰਣਨਯੋਗ ਹੈ। ਹਰੇਕ ਸ਼ਾਇਰ ਦੀਆਂ ਰਚਨਾਵਾਂ ਦੇਣ ਤੋਂ ਪਹਿਲਾਂ ਕਿਸੇ ਨਾਮੀ ਸ਼ਾਇਰ ਦਾ ਕੋਈ ਨਾ ਕੋਈ ਚਰਚਿਤ ਸ਼ੇਰ ਦਿੱਤਾ ਗਿਆ ਹੈ। ਸਾਹਿਤ ਸਭਾ ਜ਼ੀਰਾ ਅਤੇ ਦਲਜੀਤ ਰਾਏ ਕਾਲੀਆ ਦਾ ਇਹ ਉਪਰਾਲਾ ਸ਼ਲਾਘਾਯੋਗ ਹੈ। ਇੱਕ ਸੌ ਅਠਾਹਠ ਪੰਨਿਆਂ ਦੀ ਇਸ ਪੁਸਤਕ ਨੂੰ ਊੜਾ ਪਬਲੀਕੇਸ਼ਨ ਮੋਗਾ ਨੇ ਪ੍ਰਕਾਸ਼ਿਤ ਕੀਤਾ ਹੈ ਅਤੇ ਇਸ ਦੀ ਕੀਮਤ ਦੋ ਸੌ ਪੰਜਾਹ ਰੁਪਏ। ਧੰਨਵਾਦ।